ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਾਲੇਰਕੋਟਲਾ ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀ। ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ 20,000 ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਵਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ ਤੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ। ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗੱਲਬਾਤ ਆਊਗੀ, ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ।